ਇਹ ਸਿਲਾਈ ਦੇ ਨਾਲ ਨਾਲ ਜਿਹੜਾ ਪਿਆਰ ਵੀ ਦੇਣਾ ਹੈ ਨਾ, ਔਰ ਦੂਸਰੀ ਗੱਲ ਹੈ ਬੜੇ ਮਨ ਦੇ ਨਾਲ ਕੰਮ ਨੂੰ ਕਰਨਾ, ਇਹ ਸਭ ਤੋਂ ਪੋਜ਼ਿਟਿਵ ਪੁਆਇੰਟ ਹੁੰਦਾ ਕਿਸੇ ਵੀ ਬਿਜ਼ਨਸ ਦਾ। ਲਗਾ ਲਓ ਤੁਸੀਂ, ਜੇ ਤੁਸੀਂ ਮਨ ਦੇ ਨਾਲ ਕਰਦੇ ਹੋ ਨਾ ਔਰ ਆਪਣੀ ਜ਼ਿੰਮੇਵਾਰੀ ਸਮਝ ਕੇ ਕਰਦੇ ਹੋ ਤਾਂ ਬਿਜ਼ਨਸ ਤੁਰ ਪੈਂਦਾ। ਤੇ ਹੁਣ ਜਿਹੜੇ ਕਲਾਇੰਟ ਤੁਹਾਡੇ ਨਾਲ ਜੁੜੇ ਹੋ, ਤੁਹਾਡੇ ਕੋਲ ਆਉਣ ਲੱਗ ਪਏ, ਹੁਣ ਜਿਹੜੇ ਵੀ ਕਲਾਇੰਟ ਤੁਹਾਡੇ ਕੋਲ ਪਹੁੰਚਦੇ ਨੇ ਉਹ ਆਪਣਾ ਡਿਜ਼ਾਈਨ ਤੁਹਾਡੇ ਤੱਕ ਪਹੁੰਚਾਉਂਦੇ ਨੇ ਜਾਂ ਫਿਰ ਤੁਸੀਂ ਆਪਣੇ ਆਪ ਹੀ ਕ੍ਰੀਏਟ ਕਰਕੇ ਦੇ ਦਿੰਦੇ ਹੋ ਕਿ ਆਹ ਵਾਲਾ ਡਿਜ਼ਾਈਨ ਕਰ ਦਿੱਤਾ ਔਰ ਫਿਰ ਭੇਜ ਦਿੱਤਾ, ਕੁਛ ਏਦਾਂ ਹੈ?
ਉਹ ਆਪਣਾ ਡਿਜ਼ਾਈਨ ਮੈਨੂੰ ਦਿੰਦੇ ਆ ਤਾਂ ਡੈਫੀਨੇਟਲੀ ਅਸੀਂ ਬਣਾਉਂਦੇ ਹੀ ਬਣਾਉਂਦੇ ਆ, ਹਨਾ, ਕਿ ਜੋ ਮਰਜ਼ੀ ਤੁਸੀਂ ਡਿਜ਼ਾਈਨ ਦਿਓ ਅਸੀਂ ਰੈਡੀ ਕਰਕੇ ਦਵਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਕਿ ਹਰ ਕਿਸੇ ਦੀ ਚੋਇਸ ਦਾ ਤੁਸੀਂ ਸੂਟ ਨਹੀਂ ਬਣਾ ਸਕਦੇ, ਉਹ ਆਪਣੀ ਚੋਇਸ ਦਾ ਆਪ ਹੀ ਭੇਜਣਗੇ ਕਿ ਸਾਨੂੰ ਇਹ ਪਸੰਦ ਆ, ਫੋਟੋਜ਼ ਵਗੈਰਾ ਇੰਟਰਨੈਟ ਤੋਂ ਜੋ ਵੀ ਹਨਾ ਕੱਢ ਕੇ। ਪਰ ਜਿਵੇਂ ਕਈ ਹੁੰਦਾ ਕਿ ਮੈਂ ਆਪਣੇ ਜੋ ਵੀ ਸੂਟਸ ਬਣਾਉਂਦੀ ਹਾਂ, ਆਪਣੇ ਡਿਜ਼ਾਈਨ ਕਰਦੀ ਹਾਂ, ਫਿਰ ਉਹਨਾਂ ਚੋਂ ਪਸੰਦ ਕਰ ਲੈਂਦੇ ਆ ਕਿ ਹਾਂ ਸਾਨੂੰ ਇਹਦੇ ਨਾਲ ਦਾ ਪੀਸ ਵੀ ਬਣਾ ਕੇ ਦੇ ਦਿਓ, ਹਨਾ, ਸਾਨੂੰ ਇਹ ਚੀਜ਼ ਪਸੰਦ ਆ। ਤਾਂ ਫਿਰ ਇਹ ਦੋਨੋਂ ਹੀ ਚੱਲਦੇ ਰਹਿੰਦੇ ਆ ਕਿ ਅਸੀਂ ਵੀ ਆਪਣਾ ਡਿਜ਼ਾਈਨਿੰਗ ਕਰਦੇ ਆ ਤੇ ਉਹ ਵੀ ਸਾਨੂੰ ਭੇਜਦੇ। ਫਿਰ ਕਈ ਵਾਰੀ ਅਸੀਂ ਮਿਕਸ ਕਰ ਦਿੰਦੇ ਆ ਕਿ ਨਹੀਂ ਨਹੀਂ ਤੁਹਾਡੀ ਆਹ ਚੀਜ਼ ਵਧੀਆ ਨੀ ਗੀ, ਤੁਸੀਂ ਇਹਦੇ ਵਿੱਚ ਮੈਂ ਥੋੜਾ ਐਡ ਕਰ ਦੇਵਾਂ, ਉਹ ਕਹਿ ਦਿੰਦੇ ਕਰ ਦਿਓ, ਤੁਹਾਨੂੰ ਜੋ ਵਧੀਆ ਲੱਗਦਾ ਕਰ ਦਿਓ।
ਹੁਣ ਜਦੋਂ ਕੋਈ ਵੀ ਕ੍ਰੀਏਟ ਕਰਨੀ ਡਿਜ਼ਾਈਨ ਨੂੰ ਹੈ ਨਾ, ਹੁਣ ਡਿਜ਼ਾਈਨ ਨੂੰ ਮੰਨ ਲਓ ਲੋਕਾਂ ਨੂੰ ਪਸੰਦ ਆ ਗਿਆ, ਉਹ ਕਈ ਵਾਰ ਇਹ ਹੁੰਦਾ ਕਿ ਆਪਣਾ ਹੀ ਡਿਜ਼ਾਈਨ ਇੰਨਾ ਪਪੂਲਰ ਹੋ ਜਾਂਦਾ ਕਿ ਹੋਰ ਬੁਟੀਕ ਵਾਲੇ ਵੀ ਉਹਦੀ ਨਕਲ ਕਰਨ ਲੱਗ ਪੈਂਦੇ ਆ। ਕੁਛ ਏਦਾਂ ਤੁਹਾਡੇ ਨਾਲ ਐਕਸਪੀਰੀਅੰਸ ਹੋਇਆ ਕਿ ਤੁਸੀਂ ਸੂਟ ਤਾਰਿਆ ਹੋਵੇ ਤੇ ਕਿਸੇ ਨੇ ਉੱਦਾਂ ਦੇ ਹੀ ਹੂਬਹੂ ਕਰ ਦਿੱਤਾ ਹੋਵੇ?
ਹਾਂ, ਮੈਨੂੰ ਇੱਕ ਗੱਲ ਯਾਦ ਆ, ਮੇਰੇ ਨਾ ਇੱਕ ਕਸਟਮਰ ਸੀਗੇ, ਉਹ ਸਾਡੇ ਰਿਲੇਟਿਵ ਵੀ ਆ। ਤੇ ਉਹਨਾਂ ਨੇ ਮੇਰੇ ਤੋਂ ਸੂਟ ਬਣਵਾਇਆ ਹਨਾ, ਉਹ ਕਿਸੇ ਹੋਰ ਬੁਟੀਕ ਵਾਲਿਆਂ ਨੇ ਪਟਿਆਲੇ ਮਤਲਬ ਆਪਣਾ ਪਾਤਾ ਪੇਜ ਤੇ, ਉਹਨਾਂ ਨੂੰ ਅੱਗੇ ਵੀਡੀਓ ਆ ਗਈ ਹੋਣੀ ਜਾਂ ਫੋਟੋ ਆ ਗਈ ਹੋਣੀ ਆ ਕਿ ਇਹ ਸੂਟ, ਉਹ ਕਹਿੰਦੇ ਵੀ ਸੂਟ ਤਾਂ ਸਾਡਾ ਤੇ ਬਣਾਇਆ ਵੀ ਸਿੰਮੀ ਨੇ ਆ, ਵੀ ਬਰਾਊਨ ਵਿਰਸਾ ਵਾਲਿਆਂ ਨੇ, ਤੇ ਵੀ ਇਹ ਆਪਣਾ ਨਾਮ ਕਿਉਂ ਲਿਖਿਆ ਹੋਇਆ ਇਹਨਾਂ ਨੇ ਹਨਾ।
<laughs>
ਉਹਨਾਂ ਨੇ ਉਹਨੂੰ ਕਾਲ ਕਰ ਲਈ, ਕਾਲ ਕਸਟਮਰ ਨੇ, ਮੈਂ ਕੁਛ ਨਹੀਂ ਕਿਹਾ, ਮੈਨੂੰ ਨਹੀਂ ਪਤਾ ਮੇਰਾ ਸੂਟ ਕਿਸੇ ਨੇ ਪਾਇਆ ਵਾ ਜਾਂ ਕੁਛ ਹਨਾ। ਉਹ ਕਸਟਮਰ ਕਹਿੰਦੇ ਇਹ ਸਾਡਾ ਸੂਟ ਨਾ ਵਾਇਰਲ ਕਰਨ ਦੀ ਜ਼ਰੂਰਤ ਨਹੀਂ ਗੀ, ਇਹ ਸਾਡਾ ਸੂਟ ਆ ਤੇ ਸਾਨੂੰ ਪਤਾ ਕਿੱਥੋਂ ਬਣਾਇਆ ਵਾ, ਤੁਸੀਂ ਫੋਟੋ ਨੂੰ ਡਿਲੀਟ ਕਰੋ।
ਇੰਨੇ ਇਮਾਨਦਾਰ ਹੈ ਕਸਟਮਰ ਵੀ ਹੈ।
ਹਾਂ, ਤੇ ਕਹਿੰਦੇ ਨਹੀਂ ਐਵੇਂ ਨਹੀਂ। ਪਰ ਮੈਂ ਸੋਚਦੀ ਹਾਂ ਵੀ ਐਵੇਂ ਕੋਈ ਉਦੋਂ ਜਦੋਂ ਸਟਾਰਟ ਕੀਤਾ ਸੀ ਨਾ, ਉਦੋਂ ਲੱਗਦਾ ਹੁੰਦਾ ਸੀ ਵੀ ਸਾਡਾ ਕੋਈ ਡਿਜ਼ਾਈਨ ਨਾ ਕਾਪੀ ਕਰੇ, ਕੋਈ ਕੰਬੋ ਨਾ ਕਾਪੀ ਕਰੇ ਮਤਲਬ। ਪਰ ਮੈਂ ਸੋਚਦੀ ਹਾਂ ਕਿ ਨਹੀਂ ਠੀਕ ਆ, ਜੇ ਕੋਈ ਤੁਹਾਡੇ ਤੋਂ ਵਧੀਆ ਜਾਂ ਤੁਹਾਡੇ ਵਰਗੀ ਚੀਜ਼ ਬਣਾ ਕੇ ਦੇ ਰਿਹਾ ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਕਰਨ ਦਿਓ। ਹੁਣ ਮੈਂ ਵੀ ਤਾਂ ਸ਼ੁਰੂਆਤ ਕੀਤੀ ਸੀ ਕਿਤੋਂ, ਹਨਾ, ਕਿਸੇ ਨੂੰ ਆਪਾਂ ਕਿਉਂ ਐਵੇਂ ਕਹੀਏ ਕਿ ਨਹੀਂ ਤੂੰ ਇਹ ਨਹੀਂ ਕਰ ਸਕਦਾ, ਤੂੰ ਐਡਾ ਵੀ ਆਪਾਂ ਕਿਹੜਾ ਬ੍ਰਾਂਡ ਬਣ ਗਏ ਆ ਵੀ ਹਾਂ ਬਹੁਤ ਹਨਾ ਵੀ ਆਪਾਂ ਰੋਕਾਂ ਲਾਈਏ। ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਖੁਦ ਮੈਂ ਨਿਮਰਤ ਕਾਹਲੋਂ ਇੱਥੋਂ ਦਾ ਬਹੁਤ ਫੇਮਸ ਬੁਟੀਕ ਆ, ਖੁਦ ਮੈਂ ਉਹਨਾਂ ਤੋਂ ਇਨਸਪਾਇਰਡ ਆ। ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਮੈਨੂੰ ਫੋਟੋ ਭੇਜਦੇ ਆ ਉਹਨਾਂ ਦੇ, ਅਸੀਂ ਬਣਾ ਕੇ ਦਿੰਨੇ ਆ।
ਠੀਕ
ਹਨਾ। ਪਰ ਉਹ ਮੈਮ ਇੰਨੇ ਨਾਈਸ, ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣੀ, ਉਹ ਕਹਿੰਦੇ ਵੀ ਜੇ ਅੱਜ ਕੱਲ੍ਹ ਦੀਆਂ ਕੁੜੀਆਂ ਅੱਗੇ ਆਉਣਾ ਚਾਹੁੰਦੀਆਂ ਵੀ ਮੇਰੇ ਡਿਜ਼ਾਈਨ ਕਰੋ, ਕਾਪੀ ਕਰੋ, ਪਰ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਕਰੋ,
ਨਾਸ ਨਾ ਮਾਰੋ।
ਹਾਂ, ਤਾਂ ਮੈਂ ਉਹਨਾਂ ਨੂੰ ਆਲਵੇਜ਼ ਫੋਲੋ ਕਰਦੀ ਆ, ਹਨਾ, ਆਲਵੇਜ਼ ਮੈਂ ਦੇਖਦੀ ਉਹਨਾਂ ਦੀ ਡਿਜ਼ਾਈਨਿੰਗ, ਉਹਨਾਂ ਦੀਆਂ ਵੀਡੀਓਜ਼, ਰੀਲਸ। ਮਤਲਬ ਦੇਖ ਲਓ, ਹੈ ਮੇਰੇ ਕੰਪੀਟੀਟਿਵ ਵੀ ਹੁਣ ਮੇਰਾ ਕੰਪੀਟੀਟਰ ਹੈ ਇੱਕ ਜਿਹੜਾ ਬੁਟੀਕ ਉਹ ਦੂਸਰੇ ਦਾ ਹੋਊਗਾ ਹੀ ਸੇਮ ਕੰਮ ਵਾਲਾ, ਹਨਾ। ਪਰ ਮੈਨੂੰ ਇਹ ਨਹੀਂ ਲੱਗਦਾ, ਮੈਨੂੰ ਲੱਗਦਾ ਕਿ ਨਹੀਂ, ਅਸੀਂ ਉਹਨਾਂ ਤੋਂ ਕੁਝ ਸਿੱਖ ਸਕਦੇ ਹਾਂ ਕਿ ਬਹੁਤ ਹਨਾ?
ਇਹ ਜਜ਼ਬਾ ਹੋਣਾ ਚਾਹੀਦਾ ਹੈ ਸਿਮੀ, ਇਹ ਜਜ਼ਬਾ ਹੋਣਾ ਚਾਹੀਦਾ। ਜੇ ਤੁਹਾਡੇ ਅੰਦਰ ਇਹ ਜਜ਼ਬਾ ਨਹੀਂ ਨਾ ਹੈ, ਤੁਸੀਂ ਇੱਕ ਦੂਜੇ ਨੂੰ ਨੀਚੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਫਿਰ ਕਿਤੇ ਨਾ ਕਿਤੇ ਤੁਸੀਂ ਵੀ ਡਿੱਗ ਜਾਂਦੇ ਹੋ, ਹੈਨਾ। ਤੁਸੀਂ ਦੂਸਰੇ ਤੋਂ ਸਿੱਖੋ। ਹਰ ਬੰਦੇ ਦੇ ਅੰਦਰ ਅਵਗੁਣ ਹੁੰਦੇ ਨੇ, ਠੀਕ ਹੈ, ਉਹ ਜ਼ਰੂਰੀ ਥੋੜੀ ਉਹੀ ਲੈਣੇ ਨੇ, ਗੁਣ ਵੀ ਲੈ ਸਕਦੇ ਹਾਂ ਆਪਾਂ, ਹਨਾ। ਤੇ ਮੈਂ ਆਪਣੇ ਦੇਖਣ ਵਾਲਿਆਂ ਨੂੰ ਕਹਿ ਸਕਦੀ ਹਾਂ ਕਿ ਸਿੰਮੀ ਜੀ ਨੇ 50,000 ਤੋਂ ਆਪਣਾ ਕੰਮ ਤੋਰਿਆ ਸੀਗਾ ਤੇ ਮੈਨੂੰ ਲੱਗ ਰਿਹਾ 50,000 ਰੁਪਈਆ ਇਹਨਾਂ ਦੀ ਇਨਵੈਸਟਮੈਂਟ ਸੀ ਤੇ 5 ਲੱਖ ਰੁਪਏ ਦਾ ਹੌਸਲਾ ਕਹਿ ਸਕਦੇ ਹੋ ਤੁਸੀਂ। 5 ਲੱਖ ਦਾ ਹੌਸਲਾ ਤੇ 50,000 ਰੁਪਏ ਦੀ ਕੀਮਤ ਦੇ ਨਾਲ ਇਹਨਾਂ ਨੇ ਆਪਣੀ ਬੁਟੀਕ ਨੂੰ ਅੱਗੇ ਤੱਕ ਤੋਰਿਆ। ਅੱਛਾ, ਹੁਣ ਜਿਹੜੀ ਐਮਬ੍ਰੋਇਡਰੀ ਦੀ ਗੱਲ ਕਰੀਏ, ਤੁਸੀਂ ਦੇਖਿਆ ਕਿ ਹੈਂਡ ਵਰਕ ਬੜਾ ਸੋਹਣਾ ਹੋਇਆ ਪਿਆ। ਜਿਹੜਾ ਮੈਂ ਸੂਟ ਪਾਇਆ, ਇਹਦੇ ਉੱਤੇ ਵੀ ਹੈਂਡ ਵਰਕ ਹੈ, ਆਰੀ ਦਾ ਵੀ ਕੰਮ ਹੈ। ਇਹ ਕਸਟਮਰ ਮਤਲਬ ਕਿੱਦਾਂ ਲੱਭੇ ਤੁਸੀਂ ਕਾਰੀਗਰ ਜਿਹੜੇ ਕਸਟਮਰਾਂ ਨੂੰ ਪ੍ਰੋਪਰ ਉਹੀ ਚੀਜ਼ ਦੇ ਸਕਣ?
ਇਹ ਕਾਰੀਗਰ ਮੈਮ ਜਿਵੇਂ ਮੇਰੇ ਹੀ ਕਾਰੀਗਰ ਆ, ਪਰ ਮੇਰੇ ਇੱਥੇ ਬੁਟੀਕ 'ਚ ਨਹੀਂ ਉਹ ਕੰਮ ਕਰਦੇ। ਉਹਨਾਂ ਦੇ ਅੱਡੇ ਜਿਵੇਂ ਜੋ ਵੀ ਆ, ਉਹ ਮੋਹਾਲੀ ਪਿੰਡ ਆ, ਉੱਥੇ ਲੱਗੇ ਹੋਏ ਆ, ਹਨਾ।
ਠੀਕ ਹੈ।
ਉਹ ਸਾਰੇ ਉੱਥੇ ਕੰਮ ਕਰਦੇ ਆ। ਪਰ ਸ਼ੁਰੂ 'ਚ ਮੈਨੂੰ ਨਹੀਂ ਪਤਾ ਸੀਗਾ ਵੀ ਕਿਵੇਂ ਕਾਰੀਗਰ ਲੱਭਣੇ ਜਾਂ ਕੁਛ, ਹਨਾ। ਤਾਂ ਮੈਂ ਬਸ ਇਹ ਸੁਣਿਆ ਵਾ ਸੀ ਵੀ ਮੋਹਾਲੀ ਪਿੰਡ ਆ, ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਕਢਾਈ ਦਾ ਕੰਮ ਹੁੰਦਾ। ਜਿਵੇਂ ਆਪਾਂ ਸਿਟੀ 'ਚ ਰਹਿੰਦੇ ਤਾਂ ਆਪਾਂ ਨੂੰ ਆਲੇ ਦੁਆਲੇ ਪਤਾ ਹੀ ਹੁੰਦਾ, ਜਿਹੜੇ ਪਹਿਲਾਂ ਦੇ ਰਹਿੰਦੇ ਉਹਨਾਂ ਨੂੰ। ਉਹਨਾਂ ਨੇ ਮੈਨੂੰ ਉੱਥੇ ਭੇਜਤਾ, ਮੈਂ ਖੁਦ ਗਈ ਉੱਥੇ ਇਹ ਦੇਖਣ ਵੀ ਕਿਹਦਾ ਕੰਮ ਵਧੀਆ, ਕਿਹਦਾ ਨਹੀਂ ਵਧੀਆ, ਹਨਾ। ਅਸੀਂ ਚਲੇ ਗਏ, ਚਲੋ ਫਿਰ ਉਦੋਂ ਤੋਂ ਹੀ ਮੇਰੇ ਕਾਰੀਗਰ ਮੇਰੇ ਨਾਲ ਜੁੜੇ ਹੋਏ ਆ 6 ਸਾਲਾਂ ਤੋਂ।
ਠੀਕ ਹੈ।
ਉਹੀ ਕਾਰੀਗਰ ਆ ਕਢਾਈ ਵਾਲੇ, ਉਹੀ ਸਟਿਚਿੰਗ ਵਾਲੇ ਆ ਮੇਰੇ, ਪੰਜ ਕਾਰੀਗਰ ਮੇਰੇ ਸਟਿਚਿੰਗ ਵਾਲੇ ਆ, ਉਹੀ ਆ ਸ਼ੁਰੂ ਤੋਂ ਹੀ, ਕੋਈ ਵੀ ਚੇਂਜ ਨਹੀਂ ਹੋਇਆ।
ਮਤਲਬ ਇੰਨਾ ਪਿਆਰ ਤੇ ਇੰਨਾ ਸਤਿਕਾਰ ਕਹਿ ਸਕਦੇ ਹੋ ਤੁਸੀਂ, ਹੈ ਨਾ, ਤੁਸੀਂ ਇੱਕ ਦੂਜੇ ਨੂੰ ਰਿਸਪੈਕਟ ਕਰਦੇ ਹੋ ਤਾਂ ਰਿਸ਼ਤਾ ਚੱਲਦਾ ਰਹਿੰਦਾ, ਫਿਰ ਚਾਹੇ ਪਰਿਵਾਰ ਚ ਹੋਵੇ ਜਾਂ ਫਿਰ ਕਮਰਸ਼ੀਅਲ ਜਾਂ ਕੁਝ ਕਹਿ ਸਕਦੇ ਹੋ।
ਉਹਨਾਂ ਨੂੰ ਜੇ ਮੈਂ ਰਾਤ ਨੂੰ 12 ਵਜੇ ਵੀ ਕਹਾਂ ਤੁਹਾਨੂੰ ਆਉਣਾ ਪੈਣਾ ਤਾਂ ਆਉਣਗੇ। ਜੇ ਕਢਾਈ ਵਾਲਾ ਸੂਟ ਇਹ ਆ ਵੀ 2 ਦਿਨ ਚ ਰੈਡੀ ਹੋਣਾ ਚਾਹੀਦਾ ਤਾਂ ਹੋਊਗਾ, ਚਾਹੇ ਜਿੰਨਾ ਮਰਜ਼ੀ ਰਸ਼ ਹੋਵੇ।
ਅੱਛਾ।
ਹਾਂ, ਦੇਖ ਲਓ, ਹੈਂਡ ਵਰਕ ਵੈਸੇ ਕਰ ਮਤਲਬ ਫਿਰ ਵੀ ਟਰੇਸ ਨੂੰ ਹੀ ਇੱਕ ਦਿਨ ਲੱਗ ਜਾਂਦਾ ਮੈਮ, ਜਿਵੇਂ ਕਿਸੇ ਵੀ ਚੀਜ਼ ਦੀ ਟਰੇਸ ਕਰਨੀ ਦੇਖ ਕੇ, ਹਨਾ।
ਟਰੇਸ, ਬਿਲਕੁਲ ਸਹੀ। ਬਿਲਕੁਲ ਪਾਰਟਿਕੂਲਰ ਚੀਜ਼ ਦੇ ਉੱਤੇ ਹੈ ਨਾ, ਸਿੱਧਾ ਟਰੇਸ ਕਰਨਾ।
ਪਰ ਉਹ ਇੰਨੀ ਰਿਸਪੈਕਟ ਕਰਦੇ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਨਹੀਂ, ਜੇ ਆਰਡਰ ਸਾਨੂੰ ਆ ਗਿਆ, ਕਈ ਵਾਰੀ ਹੁਣ ਕਈਆਂ ਦੇ ਬਹੁਤ ਐਮਰਜੈਂਸੀ ਚੀਜ਼ਾਂ ਹੋ ਜਾਂਦੀਆਂ ਕਿ ਸਾਡੀ ਇੰਗੇਜਮੈਂਟ ਆ, ਜਲਦੀ ਬਣਾ ਕੇ ਦਿਓ, ਸਾਡੇ ਬ੍ਰਦਰ ਦੀ ਇੰਗੇਜਮੈਂਟ ਹੋ ਰਹੀ ਆ, ਇਹ ਕਰਨਾ ਹੀ ਪੈਣਾ ਤੁਹਾਨੂੰ। ਹੁਣ ਜੇ ਮੈਨੂੰ ਐਵੇਂ ਕਹਿ ਦਿੰਦੇ ਕਰਨ ਤਾਂ ਮੈਂ ਅੱਗੇ ਕਹਿ ਦਿੰਦੀ ਕਰਨਾ ਹੀ ਪੈਣਾ ਤੁਹਾਨੂੰ। ਹਨਾ?
ਬਸ ਉਹੀ ਹੈ ਨਾ ਕਿ ਦਬਾਅ ਪਿੱਛੋਂ ਆਉਂਦਾ ਤਾਂ ਫਿਰ ਅੱਗੇ ਤੱਕ ਧੱਕਾ ਚੱਲਦਾ ਹੈ ਨਾ।
ਹਾਂ, ਪਰ ਉਹ ਕਰਕੇ ਦਿੰਦੇ ਆ ਮੈਮ।
ਠੀਕ ਹੈ।
ਕੋਈ ਐਵੇਂ ਦੀ ਗੱਲ ਨਹੀਂ ਕਿ ਉਹਨਾਂ ਨੇ ਕਦੇ ਵੀ ਜਵਾਬ ਦਿੱਤਾ, ਜਿੰਨੇ ਜਦੋਂ ਵੀ ਮੈਂ ਕਿਹਾ, ਅੱਜ ਤੱਕ ਦਾ ਇਹ ਐਕਸਪੀਰੀਅੰਸ ਰਿਹਾ ਮੇਰਾ ਕਿ ਕਦੇ ਨਾ ਨਹੀਂ ਹੋਈ।
ਸਿਮੀ, ਸੂਟਸ ਤੋਂ ਇਲਾਵਾ ਹੋਰ ਕੀ ਕੁਝ ਡਿਜ਼ਾਈਨ ਕਰ ਰਹੇ ਹੋ?
ਸੂਟਸ ਤੋਂ ਇਲਾਵਾ ਮੈਮ ਜਿਵੇਂ ਮੇਰੇ ਇੰਡੋ ਵੈਸਟਰਨ, ਉਹ ਵੀ ਡਰੈਸਸ ਆ, ਠੀਕ ਹੈ। ਫਿਰ ਮੇਰੀਆਂ ਜਿਵੇਂ ਕਿ ਤੁਸੀਂ ਸਕਰਟਸ ਵਗੈਰਾ ਜਿਵੇਂ ਨਾਰਮਲ ਵੈਸਟਰਨ, ਉਹ ਤੁਸੀਂ ਕੁਝ ਹੈਵੀ ਐਮਬ੍ਰੋਇਡਰੀ ਵਾਲੀਆਂ ਕਰਵਾ ਸਕਦੇ ਆ, ਹਨਾ। ਅੱਜ ਕੱਲ ਬਹੁਤ ਟ੍ਰੈਂਡ ਚ ਆ ਕਿ ਤੁਸੀਂ ਟੌਪ ਸਿੰਪਲ ਪਾਇਆ ਹੋਵੇ, ਜੋ ਸਕਰਟਸ ਆ ਉਹ ਬਹੁਤ ਹੈਵੀ ਲੁੱਕ ਵਾਲੀਆਂ ਚੱਲ ਰਹੀਆਂ, ਜਿਵੇਂ ਰਿਸੈਪਸ਼ਨ ਲਈ ਜਾਂ ਕੁਝ ਵੀ, ਮਤਲਬ ਕਿਸੇ ਵੀ ਪਾਰਟੀ ਲਈ, ਡਿਪੈਂਡ ਕਰਦਾ ਕਿ ਤੁਸੀਂ ਕਿਵੇਂ ਦੀ ਡਿਜ਼ਾਈਨ ਕਰਾਉਣਾ ਚਾਹੁੰਦੇ ਆ। ਤੁਸੀਂ ਕੁਝ ਵੀ ਡਿਜ਼ਾਈਨ ਕਰਵਾ ਸਕਦੇ ਹੋ।
ਕੋਟ ਸੈਟ ਦਾ ਅੱਜਕੱਲ ਬੜਾ ਰਿਵਾਜ ਹੈ।
ਹਾਂਜੀ।
ਉਹਦਾ ਵੀ ਮਤਲਬ ਕਰ ਰਹੇ ਹੋ, ਉਹਦੇ ਉੱਤੇ ਵੀ ਕੁਝ ਹੈਂਡ ਵਰਕ ਦਾ ਜਾਂ?
ਉਹਦੇ ਤੇ ਵੀ ਹੈਂਡ ਵਰਕ ਦਾ, ਈਵਨ ਕਿ ਕੋਟ ਪੈਂਟ ਵੀ ਹੈਂਡ ਵਰਕ ਚ ਬਣ ਰਹੇ ਆ, ਕੋਟ ਸੈਟ ਤਾਂ ਬਣ ਹੀ ਰਹੇ ਆ।
ਹੂੰ ਹੂੰ ਹੂੰ
ਤਾਂ ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹਦੇ ਲਈ ਯੂਜ਼ ਕਰਨਾ ਚਾਹੁੰਦੇ ਆ, ਕੀ ਉੱਥੇ ਮਤਲਬ ਫੰਕਸ਼ਨ ਆ ਜਾਂ ਕੁਝ ਵੀ ਆ, ਕੋਈ ਆਫਿਸ ਵੀਅਰ ਲੁੱਕ ਚਾਹੀਦੀ ਆ ਤਾਂ ਉਹ ਵੀ ਅਸੀਂ ਰੈਡੀ ਕਰਕੇ ਦਿੰਦੇ ਆ।
ਠੀਕ ਹੈ। ਮੈਂ ਇੱਕ ਹੋਰ ਗੱਲ ਪੁੱਛੂੰਗੀ, ਜਿੱਦਾਂ ਦੁਪੱਟੇ ਆ ਅੱਜ ਕੱਲ੍ਹ ਹੈ ਨਾ, ਦੁਪੱਟਿਆਂ ਦਾ ਬੜਾ ਕਰੇਜ਼ ਹੈ ਕਿ ਦੁਪੱਟਾ ਵੀ ਵੱਖਰਾ ਹੋਣਾ ਚਾਹੀਦਾ, ਕੁਝ ਸਟਾਲ ਵਰਕ ਦੇ ਵਿੱਚ ਚੱਲਦੇ ਆ, ਕੁਝ ਫੁੱਲ ਦੇ। ਜਿੱਦਾਂ ਹੁਣ ਮੇਰਾ ਤਾਂ ਬੜਾ ਹੀ ਮਤਲਬ ਕੱਪੜਾ ਸੇਮ ਨਹੀਂ ਹੈ, ਲੇਕਿਨ ਇਹਦੀ ਮੈਚਿੰਗ ਇੰਨੀ ਫਸਟ ਕਲਾਸ ਤੁਸੀਂ ਕੀਤੀ ਹੋਈ ਹੈ, ਨਾਲ ਗੋਟੇ ਦਾ ਕੰਮ ਹੈ, ਹਨਾ। ਇਹ ਸਭ ਚੀਜ਼ਾਂ ਮਤਲਬ ਕਿੱਦਾਂ ਆਪਣੇ ਮਾਈਂਡ ਦੇ ਅੰਦਰ ਕਰ ਲੈਂਦੇ ਹੋ, ਕਿੱਦਾਂ ਆਈਡੀਆਜ਼ ਆਉਂਦਾ ਕਿ ਇਹਦੇ ਨਾਲ ਆਹ ਚੱਲੇਗਾ, ਕੁਝ ਦੱਸ ਸਕਦੇ ਹੋ?
ਮੈਂ ਤੁਹਾਨੂੰ ਦੱਸਦੀ ਹਾਂ ਨਾ ਵੀ ਮੈਂ ਹੁਣ ਜਿਵੇਂ ਫੋਟੋ ਦੇਖ ਲਈ ਮੈਂ, ਤਾਂ ਮੈਂ ਫਟਾਫਟ ਮੇਰਾ ਦਿਮਾਗ ਜੋ ਮੈਨੂੰ ਪਸੰਦ ਆ, ਪਹਿਲਾਂ ਤਾਂ ਮੈਂ ਉਹ ਦੇਖਦੀ ਮੈਨੂੰ ਪਸੰਦ ਆ, ਜੇ ਮੈਨੂੰ ਪਸੰਦ ਹੋਊਗਾ ਤਾਂ ਕਲਾਇੰਟ ਨੂੰ ਆਊਗਾ ਹੀ ਆਊਗਾ ਪਸੰਦ, ਹਨਾ। ਤਾਂ ਫਿਰ ਮੈਂ ਜਦੋਂ ਫੋਟੋ ਦੇਖਦੀ ਹਾਂ ਨਾ, ਮੈਂ ਸੋਚਣ ਲੱਗ ਜਾਂਦੀ ਹਾਂ ਕਿ ਅੱਛਾ ਇਹਦੇ ਨਾਲ ਇਹ ਚੀਜ਼ ਵਰਕ ਕਰੂਗੀ, ਇਹ ਚੀਜ਼ ਐਵੇਂ, ਚਲੋ ਥੋੜਾ ਜਿਹਾ ਆਈਡੀਆ ਲਾ ਕੇ ਐਮਬ੍ਰੋਇਡਰੀ ਵਾਲੇ ਨੂੰ ਜਾਂ ਪੇਂਟ ਵਾਲੇ ਨੂੰ ਜਾਂ ਥੋੜਾ ਦੱਸ ਦਿੰਦੇ ਹਾਂ ਹਨਾ ਵੀ ਇਹਦੀ ਇਹ ਬਾਟਮ ਆ, ਤੁਸੀਂ ਇਹਦੇ ਨਾਲ ਇਹ ਸ਼ਰਟ। ਬਾਕੀ ਜੋ ਮੇਨ ਲੁੱਕ ਆ ਮੈਮ ਕਿਸੇ ਵੀ ਸੂਟ ਦੀ, ਕਿਸੇ ਵੀ ਡਰੈਸ ਦੀ, ਉਹ ਬਣ ਕੇ ਆਊਗੀ।
ਠੀਕ ਹੈ।
ਜਦ ਤੁਸੀਂ ਪਾ ਲਓਗੇ ਤਾਂ ਉਹ ਦਿਖੂਗੀ। ਕਿਸੇ ਵੀ ਚੀਜ਼ ਨੂੰ ਆਪਾਂ ਐਕਸਪ੍ਰੈਸ ਨਹੀਂ ਕਰ ਸਕਦੇ ਵੀ ਇਹ ਪਾਏ ਹੋਏ ਤੁਸੀਂ ਐਵੇਂ ਲੱਗੋਗੇ ਜਾਂ ਐਵੇਂ ਲੱਗੋਗੇ, ਹਨਾ।
ਹੁਣ ਤੱਕ ਦਾ ਜੇ ਮੈਂ ਕਹਾਂ ਕਿੰਨਾ ਕੁ ਮਹਿੰਗਾ ਸੂਟ ਤੁਸੀਂ ਤਿਆਰ ਕਰ ਦਿੱਤਾ ਹੋਣਾ?
ਹੁਣ ਤੱਕ ਦਾ ਮੈਮ ਸਭ ਤੋਂ ਮਹਿੰਗਾ ਜਿਹੜਾ ਹੈਗਾ, ਮੈਂ ਲਹਿੰਗਾ ਰੈਡੀ ਕੀਤਾ ਸੀ, ਵੈਡਿੰਗ ਦਾ ਲਹਿੰਗਾ ਜਿਹੜਾ, ਉਹ 2.5 ਲੱਖ ਦਾ ਸੀ।
ਠੀਕ ਹੈ। ਵਾਹ।
ਹਨਾ। ਸੂਟ ਨੀਅਰ ਅਬਾਊਟ 70-80।
ਇੰਨੇ ਦਾ ਹੁੰਦਾ?
ਇੰਨੇ ਦਾ ਹੁੰਦਾ, ਹਾਂ, ਕਿਉਂਕਿ ਉਹ ਹਾਂ 70-80 ਤੱਕ ਮੈਂ ਕੀਤਾ ਰੈਡੀ, ਕਿਉਂਕਿ ਉਹ ਜਿਵੇਂ ਕਿਸੇ ਦੇ ਬੇਟੇ ਦੀ ਮੈਰਿਜ ਸੀ, ਉਹਨਾਂ ਨੇ ਆਨੰਦ ਕਾਰਜ ਤੇ ਪਾਉਣਾ ਸੀ।
70,000, 70,000 ਠੀਕ ਹੈ। ਅੱਛਾ, ਤੇ ਫਿਰ ਉਹਦੇ ਵਿੱਚ ਕੀ ਖਾਸੀਅਤ ਹੁੰਦੀ ਮੈਨੂੰ ਦੱਸੋ ਕਿ 2.5 ਲੱਖ ਦਾ ਲਹਿੰਗਾ ਕੱਪੜਾ ਮਤਲਬ ਕਿੰਨਾ ਕੁ ਮਹਿੰਗਾ ਹੋ ਸਕਦਾ ਹੈ, ਐਮਬ੍ਰੋਇਡਰੀ ਕਿੰਨੀ ਕੁ ਮਹਿੰਗੀ ਹੋ ਸਕਦੀ, ਕੀ ਖਾਸੀਅਤ ਸੀ ਉਹਨਾਂ ਦੇ ਵਿੱਚ?
ਹਾਂ, ਕੱਪੜਾ ਉਹਦਾ ਹੀ ਵਿੱਚ ਖਾਸੀਅਤ ਇਹ ਹੁੰਦੀ ਹੈ ਮੈਮ ਕਿ ਕੱਪੜਾ ਤਾਂ ਪਿਓਰ ਹੋਊਗਾ ਹੀ ਹੋਊਗਾ, ਚਾਹੇ ਰਾਅ ਸਿਲਕ ਹੋਵੇ, ਪਿਓਰ ਸਿਲਕ ਹੋਵੇ, ਕੁਝ ਵੀ ਹਨਾ, ਪਰ ਉਹਦੀ ਸਭ ਤੋਂ ਜ਼ਿਆਦਾ ਖਾਸੀਅਤ ਇਹ ਹੋਊਗੀ ਵੀ ਇੰਨੀ ਕਢਾਈ ਹੋਊਗੀ ਵਿੱਚ ਦੀ ਕੱਪੜਾ ਦਿਖੂਗਾ ਨਹੀਂ।
ਠੀਕ ਹੈ।
ਹੈਂਡ ਵਰਕ ਉੱਪਰ ਦੇ ਉੱਪਰ, ਉੱਪਰ ਦੇ ਉੱਪਰ ਹਨਾ, ਇੰਨਾ ਜ਼ਿਆਦਾ ਹੋਊਗਾ ਕਿ ਵਿੱਚ ਕੱਪੜਾ ਦਿਖਣਾ ਬੰਦ ਹੋ ਜਾਊ।
ਮਤਲਬ ਬੜਾ ਬਰੀਕੀ ਦਾ ਮਤਲਬ ਕੰਮ ਹੁੰਦਾ ਹੈ ਨਾ।
ਹਾਂ, ਜੋ ਵੀ ਤੁਸੀਂ ਦਬਕਾ ਵਗੈਰਾ ਲੱਗਾ ਹੋਊ, ਕਿਉਂਕਿ ਸਭ ਤੋਂ ਜ਼ਿਆਦਾ ਜੋ ਕੋਸਟਲੀ ਵਰਕ ਆ ਉਹ ਦਬਕੇ ਦਾ।
ਦੇਖੋ ਜੀ, ਇਹ ਤੁਸੀਂ ਨਾ ਸੂਟ ਦੀ ਕੋਸਟ ਦੇ ਉੱਤੇ ਨਾ ਜਾਈਓ ਕਿ 2.5 ਲੱਖ ਰੁਪਏ ਦਾ ਸਮਾਨ ਬੁਟੀਕ ਵਾਲੀ ਵੀ ਵੇਚ ਸਕਦੀ ਹੈ। ਤੁਸੀਂ 2.5 ਲੱਖ ਦੇ ਵਿੱਚ ਨਾ ਬਹੁਤ ਸਾਰਾ ਖਰਚਾ ਜਿਹੜਾ ਕਾਰੀਗਰਾਂ ਨੂੰ ਦੇਣਾ ਪੈਂਦਾ ਹੈ ਤੇ ਆਪਣਾ ਵੀ ਆਂਦਾ ਹੈ। ਪਿਓਰ ਦਾ ਸੂਟ ਜਾਂ ਕੱਪੜਾ ਖਰੀਦਣਾ ਉਹ ਵੀ ਬਹੁਤ ਮਹਿੰਗਾ ਹੁੰਦਾ ਤੇ ਉਹਨੂੰ ਦੇਖ ਕੇ ਕੁਝ ਬਚਦਾ ਹੋਏਗਾ ਮੇਰੇ ਖਿਆਲ ਦੇ ਨਾਲ, ਏਦਾਂ ਹੀ ਹੈ ਨਾ? ਕਿਉਂਕਿ ਆਪਾਂ ਦੇਖ ਕੇ ਕਹਿ ਦਿੰਦੇ ਕਿ 2.5 ਲੱਖ ਦਾ ਬੁਟੀਕ ਵਾਲੀਆਂ ਸੂਟ ਵੇਚਦੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਾਰੀਗਰ ਨੂੰ ਵੀ ਦੇਣਾ ਹੁੰਦਾ ਹੈ ਨਾ, ਤੇ ਜਿਹੜੇ ਆਪਣੇ ਸਟਿਚ ਕਰਦੇ ਆ ਉਹਨਾਂ ਨੂੰ ਵੀ ਪਤਾ ਬੜੇ ਧਿਆਨ ਦੇ ਨਾਲ, ਕਿਉਂਕਿ ਜੇ ਕੱਪੜਾ ਹੀ ਨਹੀਂ ਦਿਖ ਰਿਹਾ ਤੁਹਾਨੂੰ ਸਟਿਚ ਕਰਨਾ ਕਿੰਨਾ ਔਖਾ ਹੈ। ਸੂਈ ਟੁੱਟ ਸਕਦੀ ਹੈ ਬਾਰ-ਬਾਰ।
ਸੂਈ ਮੈਮ ਕਈ ਵਾਰੀ ਪੂਰੇ ਪੂਰੇ ਸੂਈ ਦਾ ਪੈਕੇਟ ਲੱਗ ਜਾਂਦਾ ਇੱਕ ਚੀਜ਼ ਸਟਿਚ ਕਰਨ ਨੂੰ।
ਔਰ ਮੰਨ ਲਓ ਕਿ ਕੱਪੜਾ ਕਿਤੋਂ ਖਿੱਚਿਆ ਗਿਆ, ਪੂਰਾ ਕੱਪੜਾ ਖਰਾਬ ਹੋ ਸਕਦਾ।
ਕੱਪੜਾ ਖਰਾਬ ਹੋ ਸਕਦਾ। ਵੈਸੇ ਤਾਂ ਚਲੋ ਅੱਜ ਕੱਲ ਤਾਂ ਮਸ਼ੀਨਾਂ ਹੀ ਐਵੇਂ ਦੀਆਂ ਕਿ ਨਹੀਂ ਉਹ ਮਤਲਬ ਹਾਰਮ ਕਰਦੀਆਂ ਕੱਪੜੇ ਨੂੰ ਕੁਛ ਜਾਂ ਐਮਬ੍ਰੋਇਡਰੀ ਨੂੰ, ਪਰ ਫਿਰ ਵੀ ਉਹ ਟਾਈਮ ਕੰਜ਼ਿਊਮਿੰਗ ਹੈ ਇਹ ਚੀਜ਼ਾਂ। ਜਿਵੇਂ ਟਾਈਮ ਇਹਨਾਂ ਦੇ ਵਿੱਚ ਜ਼ਿਆਦਾ ਮੈਟਰ ਕਰਦਾ। ਚੀਜ਼ ਚਾਹੇ ਤੁਹਾਡੀ ਬਹੁਤ ਤੁਸੀਂ ਕਹੋ ਕਿ ਅੱਛਾ ਇਹਦੇ ਤੇ ਤਾਂ ਕੁਝ ਵੀ ਨਹੀਂ ਹੋਇਆ ਵਾ, ਪਰ ਉਹ ਚੀਜ਼ ਨੂੰ ਤੁਹਾਨੂੰ ਇਹ ਨਹੀਂ ਪਤਾ ਨਾ ਕਿੰਨਾ ਟਾਈਮ ਲੱਗ ਗਿਆ ਬਣਨ ਨੂੰ।
ਟਾਈਮ ਹੀ ਪੈਸਾ ਹੈ। ਤੁਸੀਂ ਕਿਸੇ ਨੂੰ ਆਪਣਾ ਟਾਈਮ ਦੇ ਰਹੇ ਹੋ, ਉਹ ਉਹੀ ਪੈਸਾ ਕਮਾ ਕੇ ਦੇ ਰਿਹਾ ਹੈ ਨਾ।
ਕਿਉਂਕਿ ਜਿਵੇਂ ਹੁਣ ਜੇ ਤੁਸੀਂ ਕਹਿੰਦੇ 2.5 ਲੱਖ ਦਾ ਲਹਿੰਗਾ, ਤਾਂ 2.5 ਲੱਖ ਦੇ ਲਹਿੰਗੇ ਨੂੰ ਬਣਨ ਲਈ 1.5 ਮਹੀਨਾ ਲੱਗਿਆ ਹੋਊਗਾ। ਹੁਣ 1.5 ਮਹੀਨੇ ਦੀ ਉਹਨਾਂ ਨੇ ਤਾਂ ਮੇਰੇ ਤੋਂ ਐਮਬ੍ਰੋਇਡਰੀ ਕੀਤੀ, ਤਾਂ 1.5 ਮਹੀਨੇ ਦੇ ਪੈਸੇ ਲੈਣੇ ਆ।
ਹਾਂ,
ਉਹਨਾਂ ਨੇ ਇਹ ਥੋੜੀ ਦੇਖਣਾ ਵੀ ਇੱਕ ਲਹਿੰਗੇ ਦੇ ਪੈਸੇ ਆ।
ਸਹੀ ਗੱਲ ਹੈ, ਹਾਂ, ਉਹਨਾਂ ਨੇ ਤਾਂ 1.5 ਮਹੀਨੇ ਦੇ ਪੈਸੇ ਲੈਣੇ।
ਹਨਾ?
ਤਾਂ ਇਹ ਬਹੁਤ ਸਾਰੇ, ਕਿਉਂਕਿ ਲੋਕ ਨਾ ਮੈਸੇਜ ਦੇ ਵਿੱਚ ਜਾਂ ਕਮੈਂਟਸ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੈ, ਬੁਟੀਕ ਵਾਲੀ 2.5 ਲੱਖ ਰੁਪਈਆ, ਮਤਲਬ ਉਹਨਾਂ ਨੂੰ ਨਹੀਂ ਨਾ ਪਤਾ ਇਸ ਚੀਜ਼ ਦੇ ਵਿੱਚ ਕਿਆ ਕਿਆ ਫੈਕਟਸ ਹੈ। ਤਾਂ ਇਸੇ ਕਰਕੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੇ ਕੋਸਟ ਦੇ ਉੱਤੇ ਨਾ ਜਾਈਓ, ਤਾਂ ਜੋ ਇਹਦੇ ਪਿੱਛੇ ਲਾਗਤ ਲੱਗੀ ਹੈ ਉਹਨੂੰ ਵੀ ਬੰਦੇ ਨੂੰ ਦੇਖਣਾ ਚਾਹੀਦਾ।
ਹਾਂਜੀ।
ਸਿਮੀ, ਸੁਪਨਾ ਲੈ ਕੇ ਤੁਰੇ ਸੀਗੇ ਪਲੱਸ 2 ਕਰਦੇ ਹੋਏ ਬੁਟੀਕ ਬਣਾਉਣਾ ਹੈ, ਅੱਜ ਬੁਟੀਕ ਦੇ ਵਿੱਚ ਬੈਠੇ ਹੋ ਔਰ ਚਾਰੋਂ ਪਾਸੇ ਪੋਜ਼ਿਟਿਵਿਟੀ ਹੈ। ਅੱਜ ਕੀ ਮਹਿਸੂਸ ਕਰ ਰਹੇ ਹੋ, ਦੱਸੋ ਸਾਡੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ।
ਮੈਂ ਜਿਵੇਂ ਹੁਣ ਮੈਂ ਜੋ ਕੁਝ ਵੀ ਲੈ ਕੇ ਸੋਚ ਕੇ ਚੱਲੀ ਸੀ ਕਿ ਨਹੀਂ ਮੈਂ ਐਵੇਂ ਕਰਨਾ ਐਵੇਂ ਕਰਨਾ, ਹਨਾ, ਤਾਂ ਮੇਰਾ ਸਭ ਕੁਝ ਪੂਰਾ ਹੋ ਗਿਆ। ਮੈਨੂੰ ਜੋ ਵੀ ਮੈਂ ਸੋਚਿਆ ਸੀ ਸਭ ਕੁਝ ਮਿਲਿਆ, ਤਾਂ ਮੈਂ ਇਹ ਕਹਿ ਸਕਦੀ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਆਪਦੇ
ਆਪਣੇ ਉੱਤੇ। ਅੱਜ ਲੱਗਦਾ ਕਿ ਦਿੱਖ ਮੈਟਰ ਨਹੀਂ ਕਰਦੀ।